ਤੁਸੀਂ ਵੇਖ ਰਹੇ ਹੋ Jagbani ਟੀਵੀ, ਮੈਂ ਜਗਜੀਤ ਸਿੰਘ ਜਟਾਣਾ। ਗੱਲ ਕਰਦੇ ਹਾਂ ਬਿਜਲੀ ਬੋਰਡ ਦੀ Punjab Technical Services Union sub division Khamanon Powercom ਦੀ ਗੱਲ ਕਰਦੇ ਹਾਂ, ਜਿੱਥੇ ਅੱਜ ਟੈਕਨੀਕਲ ਸਰਵਿਸਿਜ਼ ਯੂਨੀਅਨ ਦੇ ਜਿਹੜੇ ਡਿਵੀਜ਼ਨ ਦੇ ਵਾਈਸ ਪ੍ਰਧਾਨ ਨੇ ਬਲਦੇਵ ਸਿੰਘ ਗਹਿਲੇਵਾਲ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਉਹਨਾਂ ਦੀਆਂ ਚਿਰਾਂ ਤੋਂ ਕਾਮਨ ਮੰਗਾਂ ਲਟਕ ਰਹੀਆਂ ਨੇ, ਉਹਨੂੰ ਲੈ ਕੇ ਅੱਜ ਬਿਜਲੀ board Powercom sub division Khamanon ਦੇ ਦਫ਼ਤਰ ਅੱਗੇ ਉਹਨਾਂ ਨੇ ਧਰਨਾ ਦਿੱਤਾ ਔਰ ਨਾਅਰੇਬਾਜ਼ੀ ਕੀਤੀ ਜਾ ਰਹੀ ਆ।
ਅੱਜ ਪੰਜਾਬ ਭਰ 'ਤੇ ਸਾਡੀ ਤਿੰਨ ਦਿਨ ਦੀ ਸਮੁ ਛੁੱਟੀ ਚੱਲ ਰਹੀ ਆ, ਜਿਸ ਦੇ ਵਿੱਚ ਸਮੁੱਚੇ ਮੁਲਾਜ਼ਮ ਅੱਜ ਛੁੱਟੀ 'ਤੇ ਨੇ। ਤਿੰਨ ਦਿਨ ਤੋਂ ਸਾਡੀ ਇਹ ਛੁੱਟੀ ਚੱਲ ਰਹੀ ਆ। ਅੱਜ ਸਾਡਾ ਤੀਜਾ ਦਿਨ ਆ। ਅਗਲੇ ਦਿਨ ਅਸੀਂ ਇਹ ਦੇਖਾਂਗੇ ਵੀ ਅਗਲਾ ਪ੍ਰੋਗਰਾਮ ਸਾਡੀ ਜੋ ਸੰਘਰਸ਼ ਕਮੇਟੀ, ਤਾਲਮੇਲ ਕਮੇਟੀ ਬਣੀ ਆ, ਉਹ ਕੀ ਪ੍ਰੋਗਰਾਮ ਦਿੰਦੀ ਆ, ਉਹ ਅਸੀਂ ਅੱਗੇ ਲਾਗੂ ਕਰਾਂਗੇ ਜੀ।
ਕਿਹੜੀਆਂ ਇਹ ਮੰਗਾਂ ਤੁਹਾਡੀਆਂ ਕਾਮਨ ਪੁਰਾਣੀਆਂ ਚੱਲੀਆਂ ਆ ਰਹੀਆਂ ਜਾਂ ਨਵੀਆਂ ਮੰਗਾਂ ਨੇ ਕੁਝ ਵਿੱਚ ਐਡ ਹੋਈਆਂ?
ਮੰਗਾਂ ਸਾਡੀਆਂ ਇਹ ਨੇ ਜੀ, ਡੀਏ ਦੀਆਂ ਕਿਸ਼ਤਾਂ ਨੇ, ਜਿਵੇਂ ਆਰ ਟੀ ਐਮ ਤੋਂ ਪ੍ਰਮੋਸ਼ਨ ਨਹੀਂ ਹੋ ਰਹੀ, ਓ ਸੀ ਦਾ ਸਕੇਲ ਆ ਉਹ ਨਹੀਂ ਹੋ ਰਿਹਾ, ਪੇ ਬੈਂਡ ਦਾ ਮਸਲਾ ਏ, ਨੌ ਸਾਲਾ, ਸੋਲਾਂ ਸਾਲਾ, ਤੇਈ ਸਾਲਾ ਮਸਲਾ ਏ, ਮੁਲਾਜ਼ਮਾਂ ਦੀ ਘਾਟ ਆ, ਮੁਲਾਜ਼ਮ ਦੀ ਸਮਰਾਲੇ ਦੇ ਵਿੱਚ ਬਹੁਤ ਘਾਟ ਆ, ਜਿੱਥੇ ਕਿ ਚੌਵੀ ਤੋਂ ਵੀ ਅਠਤਾਲੀ ਅਠਤਾਲੀ ਘੰਟੇ ਬੰਦੇ ਡਿਊਟੀਆਂ ਦੇ ਰਹੇ ਨੇ ਸਾਡੇ ਮੁਲਾਜ਼ਮ।
ਠੀਕ ਆ। ਔਰ ਇਹ ਧਰਨਾ ਜਿਹੜਾ ਕਿੰਨੇ ਵਜੇ ਤੱਕ ਹੈਗਾ ਤੁਹਾਡਾ ਅੱਜ khamanon?
ਇਹ ਧਰਨਾ ਸਾਨੂੰ ਜਦ ਵੀ ਸਮੁੱਚੇ ਮੁਲਾਜ਼ਮ ਕਹਿਣ, ਅਸੀਂ ਸ਼ਾਮ ਤੱਕ ਇਹ ਪ੍ਰੋਗਰਾਮ ਪੰਜ ਵਜੇ ਤੱਕ ਲਾਗੂ ਰੱਖਦੇ ਹਾਂ। ਜੋ ਵੀ ਸਾਨੂੰ ਉੱਪਰੋਂ ਕਾਲ ਆਉਂਦੀ ਆ, ਉਹਨੂੰ ਅਸੀਂ ਮੁਹੱਈਆ ਕਰਦੇ ਹਾਂ।
khamanon 'ਚ ਰੋਸ ਮੁਜ਼ਾਹਰੇ ਕਰ ਰਹੇ ਹਾਂ। ਇਕੱਤੀ ਸੱਤ ਦੋ ਹਜ਼ਾਰ ਚੌਵੀ ਨੂੰ ਇਹ ਬਿਜਲੀ ਬੋਰਡ ਦੀ ਦੋ ਮੰਚ ਨੇ ਬੜੇ, ਬਿਜਲੀ ਏਕਤਾ ਮੰਚ ਤੇ ਜੁਆਇੰਟ ਫੋਰਮ, ਇਹਨਾਂ ਦੀ ਹਰਭਜਨ ਸਿੰਘ ਈਟੀਓ ਜਿਹੜੇ ਸਾਡੇ ਬਿਜਲੀ ਮੰਤਰੀ ਆ ਤੇ ਜਿਹੜੀ ਬਿਜਲੀ ਬੋਰਡ ਦੀ ਮੈਨੇਜਮੈਂਟ ਆ, ਇਹਨਾਂ ਨਾਲ ਮੀਟਿੰਗ ਸੀ। ਉੱਥੇ ਚਾਲੀ ਮੰਗਾਂ ਸੀਗੀਆਂ, ਚਾਲੀ ਚੋਂ ਸ਼ਾਰਟ ਲਿਸਟ ਕਰਕੇ ਪੰਦਰਾਂ ਮੰਗਾਂ ਤੇ ਸਹਿਮਤੀ ਬਣ ਗਈ ਸੀ।
ਦੇਖੋ ਜੀ, ਪਹਿਲਾਂ ਪ੍ਰਧਾਨ ਜੀ ਦੱਸ ਵੀ ਚੁੱਕੇ ਨੇ ਤੇ ਡੀਏ ਦੀਆਂ ਕਿਸ਼ਤਾਂ ਨੇ ਮੇਨ, ਤੇ ਸਾਡੇ ਜਿਹੜੇ ਆਰਟੀਐਮ ਤੋਂ ਜਿਹੜੀਆਂ ਪ੍ਰਮੋਸ਼ਨਾਂ ਹੋਣੀਆਂ ਨੇ ਉਹ ਨਹੀਂ ਹੋ ਰਹੀਆਂ, ਪੇ ਬੈਂਡਾਂ ਦਾ ਮਸਲਾ ਆ, ਅਤੇ ਇਸ ਤੋਂ ਇਲਾਵਾ ਜਿਹੜੇ ਐਲ ਡੀ ਸੀਆਂ ਨੂੰ ਆਪਣੇ ਕੰਪਿਊਟਰ ਲਿਟਰੇਸੀ ਟੈਸਟ ਦਾ ਹੋਇਆ ਹੋਇਆ ਉਹ 'ਤੇ ਸਰਕਾਰਾਂ ਮੰਨੀਆਂ ਹੋਈਆਂ ਨੇ ਇਹ, ਪਰ ਮੰਨ ਕੇ ਮੁੱਕਰ ਜਾਂਦੀਆਂ ਨੇ ਜੀ, ਸਾਨੂੰ ਸਰਕੂਲਰ ਨਹੀਂ ਕਰਕੇ ਦਿੰਦੀਆਂ ਜੀ। ਅਤੇ ਹੁਣ ਅਸੀਂ ਇਸੇ ਉਹ 'ਤੇ ਅੜੇ ਹੋਏ ਹਾਂ ਵੀ ਸਾਨੂੰ ਸਰ ਸਰਕੂਲਰ ਹੱਥ 'ਚ ਦੇਣਗੇ, ਪਰ ਸਰਕੂਲਰ ਨਹੀਂ ਕੋਈ ਕੀਤਾ ਸੀ। ਅਤੇ ਉਹ ਮੰਨ ਮੰਨ ਗਏ ਸੀ ਵੀ ਹਾਂ ਪੰਦਰਾਂ ਮੰਗਾਂ 'ਤੇ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਪੰਦਰਾਂ ਮੰਗਾਂ 'ਤੇ ਉਹ ਸਾਡੀਆਂ ਮੰਨ ਚੁੱਕੇ ਸੀ, ਸਹਿਮਤੀ ਹੋ ਗਈ ਸੀਗੀ।
ਤਿੰਨ ਚਾਰ ਦਿਨ ਦੇ ਤੰਗ ਬੈਠੇ ਹਾਂ, ਬਹੁਤ ਪਰੇਸ਼ਾਨ, ਲਾਈਟ ਨਹੀਂ ਹੈਗੀ, ਟਰਾਂਸਫਾਰਮ ਖਰਾਬ ਹੋ ਗਿਆ।
ਅੱਛਾ ਜੀ।
ਵੀ ਉਹਦੇ ਲਗਾਉਣਾ ਚਾਹੁੰਦੇ ਹਾਂ ਵੀ ਲੱਗ ਜਾਵੇ ਤਾਂ ਚੰਗਾ।
ਕਿਉਂ ਨਹੀਂ ਠੀਕ ਹੋ ਰਹੀ ਬਿਜਲੀ?
ਤੇ ਠੀਕ ਇਸ ਕਹਿੰਦੇ ਟਰਾਂਸਫਾਰਮ ਖਰਾਬ ਹੋ ਗਿਆ ਜੀ, ਚੱਲਦਾ ਨਹੀਂ ਹੈਗਾ।
ਹਾਂ,
ਵੀ ਫਿਊਜ਼ ਲਗਾਇਆ ਸੀ, ਉਹ ਕਹਿੰਦੇ ਵੀ ਨਵਾਂ ਰੱਖੂਗਾ ਟਰਾਂਸਫਰ।
ਬਿਜਲੀ ਵਾਲੇ ਆਉਂਦੇ ਕਿਉਂ ਨਹੀਂ ਜੀ?
ਬਿਜਲੀ ਵਾਲਿਆਂ ਕੋਲ ਬੇਨਤੀ ਕਰਨ ਆਇਆ ਵੀ ਕਹਿੰਦੇ ਹੜਤਾਲ ਚੱਲਦੀ ਆ।
ਅੱਛਾ।
ਹਾਂ ਜੀ, ਇਸ ਕਰਕੇ ਵੀ ਚਲੋ ਸਾਡਾ ਛੋਟਾ ਮੋਟਾ ਕੰਮ ਕਰੋ, ਇਹ ਅਸੀਂ ਗਰਮੀ 'ਚ ਮਰ ਰਹੇ ਹਾਂ ਤਿੰਨ ਚਾਰ ਦਿਨ ਤੋਂ ਜੀ, ਬੇਨਤੀ ਹੈ ਸਾਡੀ ਇਹ। ਹਾਂ ਜੀ, ਇਹ ਮੁਲਾਜ਼ਮਾਂ ਦੇ ਅੱਗੇ ਵੀ ਇਹ ਸਾਡਾ ਕੰਮ ਕਰ ਦੇਣ ਇੰਨਾ ਕੁ।
ਬਿਜਲੀ ਦੀ ਸਪਲਾਈ ਤੋਂ ਇੱਕ ਹਫ਼ਤੇ ਤੋਂ ਬਹੁਤ ਜ਼ਿਆਦਾ ਤੰਗ ਹਾਂ। ਮੋਟਰਾਂ 'ਤੇ ਬੰਦਿਆਂ ਨੂੰ, ਭਈਆਂ ਨੂੰ ਪਾਣੀ ਪੀਣ ਨੂੰ, ਸਾਨੂੰ ਪਾਣੀ ਪੀਣ ਨੂੰ ਬਹੁਤ ਔਖਾ ਹੋ ਰਿਹਾ।